ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਤੁਹਾਡੇ ਆਪਣੇ YouTube channel Gurmat beats ਤੇ। ਜਿਸ ਤਰ੍ਹਾਂ ਕਿ ਆਪ ਸੰਗਤ ਨੂੰ ਪਤਾ ਹੈ, 8 ਅਕਤੂਬਰ 2025 ਨੂੰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਗੁਰਪੁਰਬ ਆ ਰਿਹਾ ਹੈ। ਸੋ ਅੱਜ ਅਸੀਂ ਇਸ ਪ੍ਰਕਾਸ਼ ਉਤਸਵ ਉੱਤੇ ਗਾਇਨ ਕਰਨ ਵਾਸਤੇ ਬਹੁਤ ਹੀ ਮਿੱਠੀ ਟਿਊਨ ਲੈ ਕੇ ਆਏ ਹਾਂ, ਜੋ ਕਿ ਸਿੱਖਣ ਵਿੱਚ ਬਹੁਤ ਹੀ ਆਸਾਨ ਹੈ। ਆਪ ਜੀ ਇਸ ਨੂੰ ਕੇਵਲ 15 ਤੋਂ 20 ਮਿੰਟਾਂ ਵਿੱਚ ਸਿੱਖ ਸਕਦੇ ਹੋ। ਇਹ ਤਰਜ਼ ਤਾਲ ਕੈਰਵਾ, ਰਾਮਦਾਸ ਗੁਰੂ ਹਰਿ ਸਤਿ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਸੋ ਆਓ ਸ਼ਬਦ ਦੀ ਅਸਥਾਈ ਤੋਂ ਸ਼ੁਰੂ ਕਰਦੇ ਹਾਂ। ਇਸ ਤਰਜ਼ ਦਾ ਸਕੇਲ ਪੰਜਵਾਂ ਕਾਲਾ A sharp ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਰਾਮਦਾਸ ਗੁਰੂ, ਰਾਮਦਾਸ ਗੁਰੂ ਹਰਿ ਸਤਿ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਸੋ ਆਓ ਅਸਥਾਈ ਨੂੰ ਇੱਕ ਵਾਰੀ ਵਿਲੰਬਿਤ ਲੈਅ ਵਿੱਚ ਸਮਝਦੇ ਹਾਂ। ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਰਾਮਦਾਸ ਗੁਰੂ, ਰਾਮਦਾਸ ਗੁਰੂ, ਰਾਮਦਾਸ ਗੁਰੂ ਹਰਿ ਸਤਿ ਕੀਓ, ਹਰਿ ਸਤਿ ਕੀਓ, ਹਰਿ ਸਤਿ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਰਾਮਦਾਸ ਗੁਰੂ, ਰਾਮਦਾਸ ਗੁਰੂ ਹਰਿ ਸਤਿ ਕੀਓ, ਸਮਰਥ ਗੁਰੂ ਸਿਰ ਹੱਥ ਧਰਿਓ। ਸੋ ਆਓ ਹੁਣ ਇਸ ਵਿੱਚ ਲੱਗਣ ਵਾਲਾ ਇੱਕ ਮਿਊਜ਼ਿਕ ਪੀਸ ਸਮਝਦੇ ਹਾਂ। ਸਮਰਥ ਗੁਰੂ ਸਿਰ ਹੱਥ ਧਰਿਓ, ਸਮਰਥ ਗੁਰੂ ਸਿਰ ਹੱਥ ਧਰਿਓ। ਸੋ ਆਓ ਇਸ ਮਿਊਜ਼ਿਕ ਪੀਸ ਨੂੰ ਇੱਕ ਵਾਰੀ ਵਿਲੰਬਿਤ ਲੈਅ ਵਿੱਚ ਨੋਟੇਸ਼ਨ ਦੇ ਨਾਲ ਸਮਝਦੇ ਹਾਂ। ਗਾ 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 ਮਾ ਮਾ ਧਾ ਧਾ ਪਾ ਪਾ ਧਾ ਪਾ ਮਾ ਗਾ ਸਾ। ਇਸ ਨੂੰ ਦੋ ਵਾਰੀ ਵਜਾਣਾ ਹੈ। ਸਾ ਗਾ ਗਾ ਮਾ ਮਾ ਧਾ ਧਾ ਪਾ ਪਾ ਧਾ ਪਾ ਮਾ ਗਾ ਸਾ। ਸਾ ਗਾ ਗਾ ਮਾ ਮਾ ਧਾ ਧਾ ਪਾ ਪਾ। ਦੂਸਰੀ ਵਾਰੀ ਪਾ ਤੱਕ ਹੀ ਵਜਾਣਾ ਹੈ, ਕੁਛ ਇਸ ਪ੍ਰਕਾਰ। ਅਗਲੀ ਨੋਟੇਸ਼ਨ ਦੇਖਦੇ ਹਾਂ। ਸਾ ਨੀ ਧਾ ਧਾ ਮਾ ਗਾ ਮਾ ਪਾ, ਸਾ ਨੀ ਧਾ ਧਾ ਮਾ ਗਾ ਮਾ ਪਾ ਮਾ ਗਾ ਰੇ ਸਾ। ਸਾ ਨੀ ਧਾ ਧਾ ਮਾ ਗਾ ਮਾ ਪਾ, ਸਾ ਨੀ ਧਾ ਧਾ ਮਾ ਗਾ ਮਾ ਪਾ ਮਾ ਗਾ ਰੇ ਸਾ। ਸੋ ਆਓ ਹੁਣ ਸਮਝਦੇ ਹਾਂ ਕਿ ਅਸਥਾਈ ਤੋਂ ਇਸ ਪੀਸ ਨੂੰ ਲਗਾ ਕੇ ਅੰਤਰੇ ਤੇ ਕਿਸ ਤਰ੍ਹਾਂ ਚੜ੍ਹਨਾ ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਗੁਰ ਕੀਨੀ ਕਿਰਪਾ ਹਰਿ ਨਾਮ ਦੇਉ। ਗੁਰ ਕੀਨੀ ਕਿਰਪਾ ਹਰਿ ਨਾਮ ਦੇਉ, ਜਿਸ ਦੇਖ ਚਰਨ ਅਗਨ ਹਰਿਓ। ਜਿਸ ਦੇਖ ਚਰਨ ਅਗਨ ਹਰਿਓ। ਰਾਮਦਾਸ ਗੁਰੂ, ਰਾਮਦਾਸ ਗੁਰੂ। ਸੋ ਆਓ ਅੰਤਰੇ ਨੂੰ ਇੱਕ ਵਾਰੀ ਵਿਲੰਬਿਤ ਲੈ ਵਿੱਚ ਸਮਝਦੇ ਹਾਂ। ਗੁਰ ਕੀਨੀ ਕਿਰਪਾ ਹਰਿ ਨਾਮ ਦੇਉ, ਗੁਰ ਕੀਨੀ ਕਿਰਪਾ ਹਰਿ ਨਾਮ ਦੇਉ, ਗੁਰ ਕੀਨੀ ਕਿਰਪਾ ਹਰਿ ਨਾਮ ਦੇਉ, ਜਿਸ ਦੇਖ ਚਰਨ ਅਗਨ ਹਰਿਓ, ਜਿਸ ਦੇਖ ਚਰਨ ਅਗਨ ਹਰਿਓ, ਜਿਸ ਦੇਖ ਚਰਨ ਅਗਨ ਹਰਿਓ। ਉਸ ਤੋਂ ਬਾਅਦ ਅੱਗੇ ਅਸਥਾਈ ਦਾ ਪਾਠ ਜੋੜ ਦੇਣਾ ਹੈ। ਰਾਮਦਾਸ ਗੁਰੂ, ਰਾਮਦਾਸ ਗੁਰੂ ਹਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਸੋ ਆਓ ਹੁਣ ਸਮਝਦੇ ਹਾਂ ਕਿ ਅੰਤਰੇ ਦੀਆਂ ਅਗਲੀਆਂ ਪੰਕਤੀਆਂ ਕਿਸ ਪ੍ਰਕਾਰ ਲੱਗਣੀਆਂ ਹਨ। ਅਗਲੀ ਪੰਕਤੀ, ਨਿਸਬਾਸਰ ਏਕ ਸਮਾਨ ਧਿਆਨ, ਸੋ ਨਾਮ ਸੁਣੇ ਸਭ ਭਾਨ ਡਰਿਓ। ਨਿਸਬਾਸਰ ਏਕ ਸਮਾਨ ਧਿਆਨ, ਨਿਸਬਾਸਰ ਏਕ ਸਮਾਨ ਧਿਆਨ, ਸੋ ਨਾਮ ਸੁਣੇ ਸਤ ਭਾਨ ਡਰਿਓ, ਸੋ ਨਾਮ ਸੁਣੇ ਸਤ ਭਾਨ ਡਰ੍ਯਉੁ। ਰਾਮਦਾਸ ਗੁਰੂ, ਰਾਮਦਾਸ ਗੁਰੂ ਹਰਿ ਸਤਿ ਕੀਓ। ਅਗਲੀ ਪੰਕਤੀ, ਭਨਿ ਦਾਸ ਸੁ ਆਸ ਜਗਤ ਗੁਰੂ ਕੀ ਪਾਰਸ ਭੇਟ ਪਰਸ ਕਰ੍ਯਉ। ਭਨਿ ਦਾਸ ਸੁ ਆਸ ਜਗਤ ਗੁਰੂ ਕੀ, ਭਨਿ ਦਾਸ ਸੁ ਆਸ ਜਗਤ ਗੁਰੂ ਕੀ, ਪਾਰਸ ਭੇਟ ਪਰਸ ਕਰ੍ਯਉ, ਪਾਰਸ ਭੇਟ ਪਰਸ ਕਰ੍ਯਉ। ਰਾਮਦਾਸ ਗੁਰੂ, ਰਾਮਦਾਸ ਗੁਰੂ ਹਰਿ ਸਤਿ ਕੀਓ, ਸਮਰਥ ਗੁਰੂ ਸਿਰਿ ਹਥੁ ਧਰ੍ਯਉ, ਸਮਰਥ ਗੁਰੂ ਸਿਰਿ ਹਥੁ ਧਰ੍ਯਉ, ਸਿਰਿ ਹਥੁ ਧਰ੍ਯਉ, ਸਿਰਿ ਹਥੁ ਧਰ੍ਯਉ। ਵਾਹਿਗੁਰੂ। ਸਿਰਿ ਹਥੁ ਧਰ੍ਯਉ, ਸਿਰਿ ਹਥੁ ਧਰ੍ਯਉ, ਸਿਰਿ ਹਥੁ ਧਰ੍ਯਉ। ਵਾਹਿਗੁਰੂ। ਸੋ ਆਓ ਹੁਣ ਸਮਝਦੇ ਹਾਂ ਕਿ ਸ਼ਬਦ ਨੂੰ ਤਾਲ ਦੇ ਨਾਲ ਪ੍ਰੋਫੈਸ਼ਨਲ ਤਰੀਕੇ ਨਾਲ ਕਿਸ ਪ੍ਰਕਾਰ ਗਾਣਾ ਹੈ। ਸਮਰਥ ਗੁਰੂ ਸਿਰਿ ਹਥੁ ਧਰ੍ਯਉ, ਸਮਰਥ ਗੁਰੂ ਸਿਰਿ ਹਥੁ ਧਰ੍ਯਉ। ਰਾਮਦਾਸ ਗੁਰੂ, ਰਾਮਦਾਸ ਗੁਰੂ ਹਰਿ ਸਤਿ ਕੀਓ, ਸਮਰਥ ਗੁਰੂ ਸਿਰਿ ਹਥੁ ਧਰ੍ਯਉ, ਸਮਰਥ ਗੁਰੂ ਸਿਰਿ ਹਥੁ ਧਰ੍ਯਉ। ਗੁਰ ਕੀਨੀ ਕਿਰਪਾ ਹਰਿ ਨਾਮ ਗੁਰ ਕੀਨੀ ਕਿਰਪਾ ਹਰਿ ਨਾਮ ਦੇਉ, ਜਿਸ ਦੇਖ ਚਰਨ ਅਗਨ ਹਰਿਓ। ਰਾਮਦਾਸ ਗੁਰੂ, ਰਾਮਦਾਸ ਗੁਰੂ ਹਰਿ ਸਤਿ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਸਮਰੱਥ ਗੁਰੂ ਸਿਰ ਹੱਥ ਧਰਿਓ। ਨਿਸ ਬਾਸਰ ਏਕ ਸਮਾਨ ਧਿਆਨ, ਸੋ ਨਾਮ ਸੁਨੇ ਸਤ ਭਾਨ ਡਰਿਓ। ਸੋ ਨਾਮ ਸੁਨੇ ਸਤ ਭਾਨ ਡਰਿਓ। ਰਾਮਦਾਸ ਗੁਰੂ, ਰਾਮਦਾਸ ਗੁਰੂ ਹਰਿ ਸਤਿ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਸਿਰ ਹੱਥ ਗੁਰੂ ਸਿਰ ਹੱਥ ਧਰਿਓ। ਭਨ ਦਾਸ ਸੁਆਸ ਜਗਤ ਗੁਰ ਕੀ, ਭਨ ਦਾਸ ਸੁਆਸ ਜਗਤ ਗੁਰ ਕੀ। ਪਾਰਸ ਭੇਟ ਪਰਸ ਕਰਿਓ, ਪਾਰਸ ਭੇਟ ਪਰਸ ਕਰਿਓ। ਰਾਮਦਾਸ ਗੁਰੂ, ਰਾਮਦਾਸ ਗੁਰੂ ਹਰਿ ਸਤਿ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਸਮਰੱਥ ਗੁਰੂ ਸਿਰ ਹੱਥ ਧਰਿਓ। ਸਮਰੱਥ ਗੁਰੂ ਸਿਰ ਹੱਥ ਧਰਿਓ। ਸਿਰ ਹੱਥ ਧਰਿਓ। ਸਿਰ ਹੱਥ ਧਰਿਓ।